ਸਤਿ ਸ਼੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਭੋਮਾ। ਆਓ ਸੋਨੂ ਵੀਰ ਕੋਲ ਲੈਨੇ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਸਿਹਤਾਂ ਦੀ?
ਬਹੁਤ ਵਧੀਆ ਵੀਰ ਜੀ,
ਵਧੀਆ ਵਧੀਆ
ਕਾਰੋਬਾਰ?
ਬਹੁਤ ਵਧੀਆ ਵੀਰ ਜੀ।
ਵਧੀਆ ਵੀਰ ਜੀ।
ਅੱਜ ਵਾਹਵਾ ਦਿਨ ਲਾਤੇ ਜੋ।
ਹਾਂਜੀ, ਦਿਨ ਫਿਰ ਇਸ ਤਰ੍ਹਾਂ ਡੰਗਰ ਲੱਭਦੇ ਹੀ ਟਾਈਮ ਲੱਗ ਜਾਂਦਾ।
ਵੀਰ ਜੀ ਡੰਗਰ ਲੱਭਦਾ ਵੀਰ ਜੀ ਘੱਟ ਆ, ਤੁਹਾਨੂੰ ਪਤਾ ਹੁਣ।
ਅੱਗੇ ਝੱਟ ਲੱਭਦੇ, ਝੱਟ ਪਾਤੇ, ਉਸ ਨਾਲ ਖੇਚਲ ਬੜੀ ਕਰਨੀ ਪੈਂਦੀ ਆ।
ਇਹ ਤੇ ਵੀਰ ਜੀ ਖੇਚਲ ਤੇ ਕਰਨੀ ਪੈਂਦੀ ਆ
ਸਾਡਾ ਵੀਰ ਜੀ ਇਹ 'ਚ ਨਫਾ ਪੰਜ ਪੰਜ ਹਜ਼ਾਰ ਦਾ ਨਹੀਂ, ਹਜ਼ਾਰ ਪੰਜ ਸੌ ਵਾਲਾ ਹੀ ਅਸੀਂ ਹਜ਼ਾਰ ਪੰਜ ਸੌ ਵਾਲੇ ਹੀ ਆ।
ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਚਲੋ ਸਸਤੀ ਤੋਂ ਸਸਤੀ ਮਿਲੇ, ਪਰ ਲੋਕ ਮੁੱਲ ਬੜਾ ਕਰਦੇ ਆ।
ਵੀਰ ਜੀ।
ਲੋਕ ਬੜਾ ਮੁੱਲ ਕਰਦੇ
ਹੁਣ ਮੁੱਲ ਹੈ ਵੀ ਬੜਾ ਡੰਗਰ ਦਾ, ਹੁਣ ਤੁਸੀਂ ਤੇ ਆਪਣੇ ਵੱਲੋਂ ਪੂਰਾ ਲਾਉਂਦੇ ਜ਼ੋਰ ਸਸਤੇ ਤੋਂ ਸਸਤਾ।
ਅਸੀਂ ਦਿਨ ਰਾਤ ਇੱਕ ਕਰ ਦਈਦੀ, ਪਰ ਨਹੀਂ ਲੱਭਦੀ ਚੀਜ਼।
ਇੱਕ ਕਰਦੀ ਦੀ ਅਸੀਂ ਤਾਂ ਆਨੇ ਵੀਰ ਜੀ ਰੋਜ਼ ਵੀਡੀਓ ਪਵੇ, ਚਲ ਪਿੱਛੋਂ ਨਹੀਂ ਮਿਲ ਰਿਹਾ ਮਾਲ ਵੀਰ ਜੀ, ਪਿੱਛੋਂ ਮਿਲਿਆ ਤਾਂ ਵੀਡੀਓ ਰੋਜ਼ ਪਾਈਏ।
ਨਹੀਂ ਵੀਰ ਜੀ ਮਿਲਦਾ ਮਾਲ ਮਹਿੰਗਾ ਹੈ ਹੀ ਬੜਾ ਮਹਿੰਗਾ ਮਾਲ।
ਹੁਣ ਵੀਰ ਜੀ ਤੁਸੀਂ ਸਿਆਣੇ ਤਿੰਨ ਦਿਨ ਹੋ ਗਏ ਆ ਤੇ ਵੀਰ ਜੀ ਹੁਣ ਡੰਗਰ ਲੱਭੇ ਤੇ ਫੇਰ ਹੀ ਵੀਰ ਜੀ ਵੀਡੀਓ ਪਾਈਏ।
ਹਾਂਜੀ ਹਾਂਜੀ
ਬਾਕੀ ਲਗਾਤਾਰ ਹੀ ਪੰਜ ਚਾਰ ਵੀਡੀਓ ਪਈਆਂ, ਹੁਣ ਵੀ ਪੈਣਗੀਆਂ।
ਹਾਂਜੀ ਹਾਂਜੀ ਚਲੋ ਪੈਣਗੇ। ਬਾਕੀ ਐਡਰੈਸ ਤੇ ਨਾਂ ਤੇ ਨੰਬਰ ਦੱਸੋ ਆਪਣਾ ਪਹਿਲਾਂ।
ਹਾਂ, ਇੱਕ ਨਹੀਂ ਪਾਇਆ ਕਰੀਏ ਰੋਜ਼। ਸੋਨੂ ਜੇ ਨਾਮ, ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ।
ਹਾਂਜੀ
ਫੋਨ ਨੰਬਰ ਅਠਾਨਵੇਂ ਸੱਤ ਚੁਰਾਸੀ ਜ਼ੀਰੋ ਦਸ ਉਣੰਜਾ।
ਹਾਂਜੀ।
ਨੜਿੰਨਵੇਂ ਅੱਠ ਸੋਲਾਂ ਪਚਾਸੀ ਚਾਰ ਪੈਂਤੀ ਵੀਰ ਜੀ, ਦੋਵਾਂ ਨੰਬਰਾਂ ਤੇ WhatsApp ਚੱਲਦਾ ਜੀ।
ਅੱਜ ਕਿੰਨੇ ਪਸ਼ੂ ਵੀਰ ਜੀ?
ਦੋ ਵੈੜਾਂ ਜੇ ਬਹੁਤੀਆਂ ਕਮਾਲਾਂ ਦੀਆਂ।
ਦੋ ਲਿਆਂਦੀਆਂ ਵੀਰ ਜੀ, ਹੀਰੇ ਨਹੀਂ ਨਗੀਨੇ ਲਿਆਂਦੇ, ਨਗੀਨੇ।
ਹਾਂਜੀ,
ਹਾਂਜੀ
ਇਹ ਇੱਕ ਪਹਿਲੇ ਸੂਏ ਜੇ ਤੇ ਇੱਕ ਦੂਜੇ ਸੂਏ ਜੇ।
ਪਹਿਲੇ ਇੱਕ ਦੂਜੇ ਦੋ ਵੈੜਾਂ ਵੀਰ ਕਹਿੰਦਾ। ਕਰੀਏ ਵੀਰ ਜੀ ਚਾਲੂ ਫਿਰ?
ਹਾਂਜੀ, ਕਰੀਏ ਵੀਰ ਜੀ, ਕਰੀਏ।
ਹਾਂਜੀ ਕਰੀਏ ਵੀਰ ਜੀ।
ਚਲੋ ਵੀਰ ਜੀ ਆ ਜਾਓ।
ਆ ਵੀਰ ਜੀ ਡੱਬੀ ਵੱਛੀ ਆ, ਪਹਿਲਾ ਸੂਆ ਵੀਰ ਜੀ।
ਡੱਬੀ ਵੱਛੀ ਆ, ਪਹਿਲਾ ਸੂਆ ਵੀਰ ਕਹਿੰਦਾ,
ਵੀਰ ਜੀ ਬਾਰਾਂ ਤੋਂ ਤੇਰਾਂ ਲੀਟਰ ਬੋਲਾ ਹਾਜ਼ਰ ਆ।
ਬਾਰਾਂ ਤੋਂ ਤੇਰਾਂ ਲੀਟਰ ਬੋਲਾ ਹਾਜ਼ਰ। ਵੇਖੋ ਵੀਰ ਜੀ, ਥਣ ਲੇਵਾ ਦਿਖਾ ਦਿੰਦਾ ਤੁਹਾਨੂੰ।
ਖਾਓ ਵੀਰ ਜੀ ਖਾਣ ਲੈਵਾ ਖਾਓ। ਉਹ ਬਾਲਟੀ ਫੜਿਓ, ਚਵਾ ਖਾਈ ਆ ਤੁਸੀਂ ਵੀਰ ਜੀ।
ਵੇਖੋ ਵੀਰ ਜੀ,
ਮਗਰ ਵੱਛੀ, ਮਾਰੋ ਕੈਮਰਾ ਪਹਿਲਾਂ ਨਾੜੂ ਤੇ ਵੀਰ ਜੀ। ਆ ਵੇਖੋ ਨਾੜੂ ਨਾਲ, ਨਾੜੂ ਨਾਲ ਵੀਰ ਜੀ, ਤੀਜਾ ਦੇਣਾ ਸੂਈ ਨੂੰ ਜੇ।
ਵੇਖੋ ਵੀਰ ਜੀ ਵੱਛੀ ਤਾਜ਼ੂ ਤਾਜੀ ਵੱਛੀ ਸੂਈ। ਵੇਲੋ ਵੇਖ ਲਓ ਵੀਰ ਜੀ, ਵੱਛੀ ਵੀ ਚੰਗੀ ਵੀਰ ਜੀ।
ਇੱਧਰ ਵੇਖੋ ਵੀਰ ਜੀ,
ਮਾਰੋ ਵੀਰ ਜੀ ਧਾਰਾ।
ਵੀਰ ਜੀ ਚਵਾ ਵਿਖਾਇਓ ਵੈੜ ਦਾ, ਕਿਤੇ ਚਵਾ ਲੱਗਾ ਵੈੜ ਨੂੰ, ਕਾਹਨੂੰ ਗੱਲਾਂ ਵੀਰ ਜੀ ਚਵਾ ਦੇ।
ਵੇਖੋ ਵੀਰ ਜੀ, ਵੀਰ ਚਵਾਈ ਕਰਕੇ ਦਿਖਾਉਣ ਲੱਗਾ ਵਾ।
ਇੱਧਰ ਵੇਖੋ ਵੀਰ ਜੀ, ਮਾੜਾ ਜਿਹਾ ਕੈਮਰਾ ਮਾਰਿਓ ਵੈੜ
ਕੋਈ ਗੱਲ ਨੀ, ਕੋਈ ਗੱਲ ਨੀ, ਮਾੜੇ
ਵੀਰ ਜੀ, ਪਿੱਛੇ ਹੋ ਕੇ ਵੇਖੋ ਹੁਣ, ਉਹ ਥੱਲੇ ਲੱਗ ਥੱਲੇ ਥੱਲੇ ਲੱਗ ਬਹਿ ਗਏ।
ਵੀਰ ਜੀ, ਪਿੱਛੇ ਮਾਰੋ ਕੈਮਰਾ ਇੱਕ ਵਾਰੀ ਵੈੜ ਦੇ
ਵੇਖ ਲਓ ਵੀਰ ਜੀ, ਮਗਰੋਂ ਥਣ ਦਿਖਾ ਦਿੰਨੇ ਆ। ਦਿਖਾਓ ਵੀਰ ਜੀ, ਚਵਾਈ ਕਰੋ।
ਵੀਰ ਜੀ। ਨਗੀਨਾ ਲਿਆਂਦਾ ਵੈੜ, ਕਾਦੀ ਨਗੀਨਾ
ਵੇਖੋ ਵੀਰ ਜੀ, ਠੰਡੀ ਸੀਲ ਆ, ਜਿੱਥੇ ਖਲੋਗੀ ਖਲੋਗੀ ਆ।
ਆ। ਵੇਖੋ ਵੀਰ ਜੀ ਚਵਾ ਵੇਖੋ ਵੈੜ ਨੂੰ ਲੱਗਾ ਵੀਰ। ਵੀਰ ਜੀ ਦੋ ਦੀ ਮੋਟਰ ਲੱਗੀ ਆ, ਦੋ ਦੀ ਮੋਟਰ, ਇਸ ਤਰ੍ਹਾਂ ਦਾ ਚਵਾ ਲੱਗਾ ਵੈੜ ਦੀ ਬਾਲਟੀਆਂ ਥੱਲੇ ਰੱਖੀ ਜਾ ਬਸ,
ਵੀਰ ਜੀ ਥਣ ਲੇਵਾ ਵੇਖ ਲਓ, ਥਣ ਕਿੱਡਾ ਸੋਹਣਾ ਲਾਇਆ ਵਾ।
ਆਂਦੀ ਬਾਲਟੀਆਂ ਥੱਲੇ ਰੱਖੀ ਜਾ, ਇਸ ਤਰ੍ਹਾਂ ਦਾ ਵੀਰ ਜੀ ਚਵਾ ਲੱਗਾ ਵੈੜ ਨੂੰ ਕਰਮਾਂ ਵਾਲੀ ਨੂੰ। ਆ ਵੇਖੋ
ਵੇਖੋ ਵੀਰ ਜੀ, ਵੀਰ ਨੇ ਚਵਾ ਕਰਕੇ ਦਿਖਾਤੀ ਆ, ਠੰਡੀ ਸੀਲ ਆ। ਚਲੋ ਸਰ ਤੋਂ ਵੀਰ ਜੀ, ਠੀਕ ਆ।
ਇਸ ਤਰ੍ਹਾਂ ਦਾ ਚਵਾ ਵੀਰ ਜੀ ਲੱਗਾ ਵਾ।
ਤੋਰੋ ਵੀਰ ਜੀ।
ਆ ਫੜਿਓ ਬਾਲਟੀ ਰੱਖਿਓ ਵੀਰ ਜੀ। ਇਸ ਤਰ੍ਹਾਂ ਦਾ ਵੀਰ ਜੀ ਚਵਾ ਲੱਗਾ, ਆਂਦੀ ਬਾ ਆਂਦੀ ਬਾਲਟੀ ਥੱਲੇ ਰੱਖੀ ਜਾ ਵੀਰ ਜੀ।
ਵੇਖ ਲਓ ਵੀਰ ਜੀ, ਥਣ ਲੇਵਾ ਚੰਗਾ ਲੱਗਾ ਗਾਈ ਨੂੰ।
ਸੋਲਾਂ ਸਤਾਰਾਂ ਕਿਲੋ ਦੁੱਧ ਚਵਾਊਗੀ ਪਹਿਲਾ ਸੂਏ ਵੱਛੀ
ਸੋਲਾਂ ਸਤਾਰਾਂ ਲੀਟਰ ਵੀ ਕਹਿੰਦਾ ਦੁੱਧ ਚਵਾਊਗੀ ਪਹਿਲੇ।
ਵੀਰ ਜੀ। ਨਾਮੀ ਵੈੜ ਆ, ਕੋਈ ਮਾੜੀ ਮੋਟੀ ਆ ਸਮਝੇ।
ਵੇਖੋ ਵੀਰ ਜੀ, ਫੇਸ ਕੁਆਲਿਟੀ ਦਿਖਾ ਦਿੰਦੇ ਆ।
ਵੇਖੋ ਵੈੜ।
ਤੋਰੋ ਵੀਰ ਜੀ, ਐ ਨੂੰ ਤੋਰੋ।
ਹਾਂਜੀ
ਵੀਰ ਜੀ, ਬਾਰਾਂ ਲੀਟਰ ਬੋਲਾ ਜੇ।
ਬਾਰਾਂ ਲੀਟਰ ਵੀਰ ਜੀ ਬੋਲਾ।
ਬਾਰਾਂ ਲੀਟਰ ਵੀਰ ਕਹਿੰਦਾ ਹਜੇ ਬੌਲਾ, ਹਜੇ ਪਰਸੋਂ ਦੀ ਸੂਈ ਵੀਰ ਜੀ।
ਹਾਂਜੀ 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 ਵੀਰ ਜੀ, ਪਰਸੋਂ ਦੀ ਸੂਈ ਆ। ਇਹ ਨਹੀਂ ਵੀਰ ਜੀ, ਆਹ ਵੇਖੋ ਰੱਸਾ ਛੱਡਤਾ ਵਾ, ਆਹ ਵੇਖੋ ਵੀਰ ਜੀ ਠੰਡੀ
ਪਰਸੋਂ ਦੀ ਸੂਈ ਵੇਖ ਲਓ ਵੀਰ ਜੀ। ਹਾਂਜੀ, ਠੰਡੀ ਸੀਲ ਹੈ ਵੀਰ ਜੀ। ਇਹ ਗੱਲ ਤੁਹਾਡਾ ਰਿਕਾਰਡ ਹੁੰਦਾ, ਡੰਗਰ ਤੁਸੀਂ ਨਹੀਂ ਮਾੜਾ ਲਿਆਉਂਦੇ।
ਵੀਰ ਜੀ, ਅਸੀਂ ਠੰਡਾ ਹੀ ਲਿਆਉਣਾ ਵਾ।
ਨਹੀਂ, ਠੀਕ ਹੈ ਵੀਰ ਜੀ।
ਹਾਂਜੀ, ਪੈਸੇ ਲੈਣੇ ਵੀਰ ਭੈਣ ਭਰਾਵਾਂ ਵੀਰ ਜੀ, ਠੰਡੇ ਚੀਜ਼ ਦੇ ਲਓ।
ਨਹੀਂ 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 ਵੀਰ ਜੀ, ਹਾਂਜੀ ਹਾਂਜੀ, ਗੱਲ ਹੈ ਚੀਜ਼ ਦੋ ਚੰਗੀ ਵੀਰ ਭਰਾ ਨੂੰ।
ਹਾਂਜੀ ਵੀਰ ਜੀ, ਕੇਵਲ ਭੈਣ ਨੇ ਲੈਣੀ ਆ, ਕੋਈ ਭੈਣ ਵੀ ਲੈ ਲੈਂਦੀ ਆ। ਤੇ ਠੰਡੀ ਵੀਰ ਜੀ,
ਵੇਖੋ ਵੀਰ ਜੀ, ਵੀਰ ਕਹਿੰਦਾ ਭੈਣ ਭਰਾ ਕੋਈ ਆ ਜਾਂਦਾ, ਕੋਈ ਮੇਰੀ ਭੈਣ ਭਰਾ ਵੀ ਕੋਈ ਆਊ, ਕੋਈ ਜਨਾਨੀ ਘਰ ਚੋਣ ਵਾਲੀ ਵੀ ਕੋਈ ਵਿਚਾਰੀ ਭੈਣ ਲੈ ਜੂਗੀ। ਠੰਡੀ ਸੀਲ ਹੈ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ।
ਵੀਰ ਜੀ ਯਾਦ ਕਰੂਗਾ ਕੋਈ, ਇਹੋ ਜਿਹੀ ਨਹੀਂ ਗੱਲ, ਮਾੜਾ ਸ਼ੁਕਰਖਾਨਾ ਨਹੀਂ ਲਿਆਉਣਾ ਤੇ ਨਾ ਦੇਣਾ ਵਾ।
ਨਹੀਂ ਨਹੀਂ ਵੀਰ ਜੀ, ਉਹ ਚਾਹੀਦਾ ਵੀ ਨਹੀਂ ਆ।
ਹਾਂਜੀ, ਹੀਰਾ ਵੀਰ ਜੀ ਲਿਆਉਣਾ ਹੀਰਾ।
ਹਾਂਜੀ ਹਾਂਜੀ
ਤੁਹਾਨੂੰ ਪਤਾ ਵੀਰ ਜੀ ਹੀਰਿਆਂ ਦਾ ਮੁੱਲ ਅਨਮੁੱਲ ਹੀ ਹੁੰਦਾ, ਇਹਨਾਂ ਦੀ ਚੀਜ਼ਾਂ ਦਾ ਮੁੱਲ ਨਹੀਂ ਕੋਈ।
ਹਾਂਜੀ ਹਾਂਜੀ, ਤੇ
ਵੀਰ ਜੀ, ਇਹ ਸੂਏ ਦੇ ਵਿੱਚ ਲੱਖ ਡੇਢ ਲੱਖ ਦਾ ਦੁੱਧ ਕੱਢੂਗੀ।
ਦੁੱਧ ਕੱਢੂਗੀ ਜਿੰਨੇ ਦੀ ਵੀਰ ਜੀ ਦੇ ਦੇਣੀ ਆ, ਤੁਹਾਨੂੰ ਪਤਾ ਰੇਟ ਸਾਡੇ ਅੱਡੇ ਤੇ ਨਿਕਲ ਜਾਂਦਾ ਵਾ।
ਠੀਕ ਹੈ, ਠੀਕ ਹੈ ਵੀਰ ਜੀ। ਹਾਂਜੀ ਹਾਂਜੀ ਵੀਰ ਜੀ। ਤੇ
ਹਾਂਜੀ, ਚਲੋ ਸਾਨੂੰ ਪਿੱਛੋਂ ਥੋੜੀ ਜਿਹੀ ਉੱਚੀ ਲਈ ਆ, ਥੋੜੀ ਹੁੰਦੇ ਵੀ ਦਵਾਂਗੇ ਭਾਅ ਨਾਲ।
ਚਲੋ ਵੀਰ ਜੀ, ਹੁਣ ਬਾਜ਼ਾਰ ਦੇ ਹਿਸਾਬ ਨਾਲ ਡੰਗਰ ਮਿਲਣਾ ਵਾ। ਤੇ ਕੀ ਵੀਰ ਜੀ ਮੁੱਲ
ਹਾਂਜੀ ਹਾਂਜੀ,
ਵੀਰ ਜੀ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਕਰਦੇ ਆ?
ਪੰਤਾਲੀ
ਪੰਤਾਲੀ ਹਜ਼ਾਰ ਦੀ ਕਰੋ ਵੀਰ ਜੀ ਮਾਨ।
ਵੀਰ ਜੀ, ਵੈੜ ਤੇ ਪੰਜਾਹ ਹਜ਼ਾਰ ਦੀ ਆ ਵੀਰ ਜੀ, ਸੋਲਾਂ ਸਤਾਰਾਂ ਕਿਲੋ ਦੁੱਧ ਕਰਤਾ, ਜਿੱਥੇ ਮਰਜੀ ਪੰਜਾਹ ਹਜ਼ਾਰ ਦੀ ਵੀਰ ਜੀ ਵੱਛੀ ਵੇਚ ਦੀਦੀ ਆ, ਜਿੰਨਾ ਥਾਣੇ ਵਾਲਾ ਲੱਗਾ ਵਾ।
ਹੈਗੀ ਵੀਰ ਜੀ, ਕਰੋ ਫਿਰ ਵੀ ਮਾਨ ਤੁਹਾਡਾ ਕਰਨਾ ਪੈਣਾ। ਹਾਂਜੀ ਹਾਂਜੀ, ਨਹੀਂ ਚੰਗੀ ਆ, ਕੱਦ ਕਾਠ ਵੀ ਚੰਗਾ ਲੱਗਾ, ਥਣ ਲੇਵਾ ਵੀ ਸੋਹਣਾ ਲੱਗਾ ਗਾਂ ਨੂੰ, ਡੱਬਾ ਰੰਗ ਲੱਗਾ ਵਾ।
ਰੰਗ ਬਾਜ ਆ ਵੀਰ ਜੀ, ਫਿਰ ਰੰਗ ਬਾਜ ਆ, ਰੰਗ ਬਾਜ ਵੈੜ ਵੀਰ ਜੀ, ਹਜ਼ਾਰ ਛੱਡ ਦਈਏ, ਚੁਤਾਲੀ ਹਜ਼ਾਰ ਦੀ ਦੇ ਦਈਏ।
ਹਾਂਜੀ ਹਾਂਜੀ, ਰੰਗ ਬਾਜ ਹੈ ਵੀ ਠੰਡੀ ਸੀ ਲਿਆ। ਚੁਤਾਲੀ ਹਜ਼ਾਰ ਦੀ ਕਰੋ ਵੀਰ ਜੀ, ਇੱਕੋ ਵਾਰੀ ਹਾਂ ਨਾ ਕਰ ਦਿਓ।
ਵੀਰ ਜੀ, ਹੋਰ ਹਜ਼ਾਰ ਛੱਡ ਦਾਂਗੇ ਜੀ। ਕਰ ਦੋ, ਤੁਹਾਡਾ ਮਾਨਤਾਨ ਕਰਾਂਗੇ, ਦੱਸੋ ਤੁਸੀਂ।
ਵੀਰ ਜੀ ਤੁਹਾਡਾ ਕਰਦਾ
ਬਤਾਲੀ ਦੀ ਦੇ ਦਈਏ।
ਦੇ ਦਾਂਗੇ ਵੀਰ ਜੀ।
ਇਕਤਾਲੀ ਦੀ ਦੇ ਦਾਂਗੇ ਵੀਰ ਜੀ, ਜਿਹੜਾ ਵੀਰ ਜੀ ਡੰਗਰ।
ਇਕਤਾਲੀ ਦੀ ਵੀਰ ਕਹਿੰਦਾ ਦੇ ਦਾਂਗੇ। ਵੇਖੋ ਵੀਰ ਉਹਨਾਂ ਜਾਇਜ਼ ਰੇਟ ਕੀਤਾ। ਵੀਰ ਕਹਿੰਦਾ ਆਪਾਂ ਇੰਨਾ ਨਫਾ ਨਹੀਂ ਲੈਂਦੇ, ਆਪਾਂ ਹਜ਼ਾਰ ਖੰਡ ਹੀ ਲੈਣਾ ਹੁੰਦਾ ਵਾ।
ਵੀਰ ਜੀ ਕੋਈ ਵੀਰ ਇਹ ਨਾ ਆਖੇ ਵੀਰ ਜੀ ਅਸੀਂ ਹਜ਼ਾਰ ਪੰਜ ਸੌ ਵਾਲੇ ਹੀ ਆ।
ਹਾਂਜੀ ਹਾਂਜੀ
ਹਜ਼ਾਰ ਰੁਪਈਆ ਵੀਰ ਜੀ, ਦੋ ਡੰਗਰੇ ਹਜ਼ਾਰ ਹਜ਼ਾਰ ਲੈ ਲਿਆ, ਦੋ ਹਜ਼ਾਰ ਰੁਪਈਆ ਵੀਰ ਜੀ ਸਾਨੂੰ ਆ ਜਾਣਾ, ਦੋ ਹਜ਼ਾਰ ਰੁਪਈਆ ਆਪਾਂ ਫੇਰ ਨਵਾਂ ਮਾਲ ਵੀਰ ਜੀ ਲਿਆਉਣਾ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ।
ਇਹ ਨਾ ਵੀਰ ਜੀ ਕੋਈ ਆਖੇ ਵੈੜ ਪੰਜਾਹ ਹਜ਼ਾਰ ਦੀ ਆ, ਪਰ ਵੀਰ ਜੀ ਅਸੀਂ ਜਾਇਜ਼ ਰੇਟ ਪਾਤਾ ਵਾ
ਹੈਗੀ ਹੈਗੀ ਵੀਰ ਜੀ, ਹੈਗੀ। ਨਹੀਂ ਵੀਰ ਜੀ, ਤੁਹਾਡਾ ਜਾਇਜ਼ ਅੱਗੇ ਵੀ ਰੇਟ ਹੁੰਦਾ, ਵੀਰ ਭਰਾ ਅੱਗੇ ਵੀ ਕਹਿੰਦੇ ਵੀਰ ਉਹਨਾਂ ਦਾ ਰੇਟ ਬਹੁਤ ਜਾਇਜ਼ ਨੇ।
ਜਿੰਨੀ ਉੱਤੇ ਉਹਨਾਂ ਥੱਲੇ ਚੱਡਾ ਵਾ।
ਹਾਂਜੀ ਹਾਂਜੀ, ਹੈਗਾ ਵੀਰ ਜੀ।
ਵੀਰ ਜੀ, ਜਿੰਨੀ ਪਛਾਣ ਨੂੰ ਬਣੀ ਓਨੀ ਗਾਂਹ ਨੂੰ ਬਣੀ ਆ ਵੈੜ। ਆ ਵੇਖੋ ਵੀਰ ਜੀ, ਅਜੇ ਤੇ ਟਾਈਮ ਹੀ ਉਹਨਾਂ ਕੇ ਵੈੜ ਨੇ ਤਾਂ ਖੁੱਲਣਾ ਆਪਣੇ ਦਿਨਾਂ ਦੇ ਜਦੋਂ ਆਈ ਆਪਣੇ ਪੀਕ ਲੈਵਲ ਤੇ ਆ ਗਈ ਨਾ ਵੀਰ ਜੀ, ਚੌਦਾਂ ਪੰਦਰਾਂ ਦਿਨਾਂ ਤੱਕ ਦੁੱਧ ਤੇ
ਵੇਖੋ ਵੀਰ ਜੀ। ਹਾਂਜੀ ਹਾਂਜੀ, ਅਜੇ ਤਾਂ ਵੀਰ ਜੀ ਬੌਲੇ ਤੇ ਆ। ਹਾਂਜੀ ਹਾਂਜੀ,
ਬਾਕੀ ਨਾ ਘਰ ਚੋਂ ਨੂੰ ਬਹੁਤ ਵਧੀਆ ਵਾ, ਦੁੱਧ ਚੌਦਾਂ ਪੰਦਰਾਂ ਲੀਟਰ ਸੇਵਾ ਨਾਲ ਕੱਢੀ ਜਾਊਗੀ।
ਆਉਣੀ ਆ ਜੀ, ਕੱਢੀ ਜਾਊਗੀ।
ਠੀਕ ਹੈ ਵੀਰ ਜੀ।
ਬੜੀ
ਏਡੀ ਵੈੜ ਨੂੰ ਵੀਰ ਜੀ ਨਾ ਦੁੱਧ ਕੀ ਆਂਦਾ ਵਾ,
ਬੜੀ ਖਾਨਦਾਨੀ ਵੈੜ ਆ।
ਨਹੀਂ ਵੀਰ ਜੀ, ਠੀਕ ਹੈ।
ਖਾਨਦਾਨੀ ਨਸਲ ਆ ਫਿਰ।
ਇਹ ਵੀਰ ਜੀ ਅਗਲਾ ਕਰੋ ਫਿਰ, ਦੱਸੋ ਦੂਜੇ ਨੰਬਰ ਵਾਲਾ।
ਇਹ ਵੀਰ ਜੀ ਤੋਕੜ ਗੱਭਣ ਜੇ, ਚੈੱਕ ਪਾਸ ਵੀ ਜੀ ਆਪਣੀ ਕਰਾਈ ਆ।
ਤੋਕੜ ਗੱਭਣ ਹੈ। ਕਿੰਨੇ ਮਹੀਨਿਆਂ ਦੀ ਵੀਰ ਜੀ?
ਇਹ ਵੀਰ ਜੀ ਤਿੰਨਾਂ ਮਹੀਨੇ ਦੀ ਚੈੱਕ ਪਾਸ ਆ।
ਹਾਂਜੀ,
ਇਹ ਵੀਰ ਜੀ ਦੂਜੇ ਸੂਏ ਸੂਣਾ ਜੀ।
ਤੇ ਵੀਰ ਜੀ ਦੂਜੇ ਸੂਏ ਸੂਣਾ ਵਾ।
ਦੂਜੇ ਸੂਏ ਸੋਨਾ।
ਇਹਦੇ ਕੋਲ ਵੀਰ ਜੀ ਸੱਤ ਲੀਟਰ ਦੁੱਧ ਸੀ ਤੇ ਚੈੱਕ ਕਰਾਈ ਆ, ਹੁਣ ਦੁੱਧ ਪੰਜ ਕਿਲੋ ਆ
ਸੱਤ ਲੀਟਰਾਂ ਦੀ। ਠੀਕ ਹੈ ਵੀਰ ਜੀ,
ਪੰਜ ਵਜੇ ਸਾਢੇ ਪੰਜ ਵਜੇ ਦਾ ਹੈਗਾ ਪੱਕਾ।
ਤੇ ਪੰਜ ਸਾਢੇ ਪੰਜ ਕਿਲੋ ਦੁੱਧ ਹੈਗਾ ਜੇ ਵੀਰ ਜੀ।
ਠੀਕ ਹੈ। ਖੋਲੋ ਵੀਰ ਜੀ ਨੂੰ, ਖੋਲੋ।
ਹਾਂਜੀ, ਖੋਲਦੇ ਵੀਰ ਜੀ, ਉਧਰ ਬੱਚਾ ਚੁਣਨ ਡਿਆ ਵੀਰ ਜੀ।
ਵੇਖੋ ਵੀਰ ਜੀ, ਥਣ ਲੇਵਾ ਦਿਖਾ ਦਿੰਦੇ ਆ।
ਫੇਸ ਕੁਆਲਿਟੀ ਵੇਖੋ ਵੈੜ ਦੀ ਕਿਤੇ ਵੀਰ ਜੀ, ਕਬੂਤਰ ਦਾ ਬੱਚਾ ਵੇਖੋ।
ਵੇਖ ਲਓ ਫੇਸ ਕੁਆਲਿਟੀ ਵੇਲੋ, ਬੂਥੀ ਨਿੱਕੀ ਜੀ ਲੱਗੀ ਵੈਰ ਨੂੰ। ਵੇਖੋ ਨਿੱਕੀ ਜੀ ਬੂਥੀ ਲੱਗੀ ਆ। ਜਾਣ ਦੋ ਵੀਰ ਜੀ।
ਆ ਜਰਸੀ ਜਰਸੀ
ਜਰਸੀ ਚ ਆਉਂਦੀ ਵੀਰ ਜੀ, ਜਰਸੀ ਚ।
ਜਰਸੀ ਚ ਵੀਰ ਕਹਿੰਦਾ ਆਉਂਦੀ ਆ,
ਵੀਰ ਜੀ, ਜਰਸੀ ਕਰੋਸ ਆ
ਕ੍ਰੋਸ ਵਿੱਚ। ਵੇਖ ਲਓ ਵੀਰ ਜੀ, ਇਹਦਾ ਵੀ ਥਣ ਲੇਵਾ ਦਿਖਾ ਦਿੰਦੇ, ਤੋਰ ਦਿਖਾ ਦਿੰਦੇ ਆ।
ਵੀਰ ਜੀ, ਇਹ ਵੀ ਹੀਰਾ ਵਾ, ਹੀਰਾ।
ਤਿੰਨਾਂ ਮਹੀਨਿਆਂ ਦੀ ਵੀਰ ਕਹਿੰਦਾ ਚੈੱਕ ਪਾਸ ਆ।
ਆਹ ਵੇਖੋ ਵੀਰ ਜੀ, ਆ ਨਹੀਂ ਗੱਲ, ਆ ਵੇਖੋ ਛੱਡਤੀ ਨਾ ਰੱਸੀ, ਛੱਡ ਦੋ ਭਾਵੇਂ।
ਹਾਂਜੀ ਹਾਂਜੀ, ਵੇਖੋ ਵੀਰ ਜੀ, ਵੀਰ ਦਾ ਇਹ ਰਿਕਾਰਡ ਹੁੰਦਾ, ਡੰਗਰ ਵੀਰ ਨੇ ਉਹ ਲਿਆਉਣਾ ਠੰਡਾ ਸੀਲ, ਕੋਈ ਉਹੋ ਜਿਹੀ ਗੱਲ ਨਹੀਂ ਹੁੰਦੀ, ਨਾ ਕਦੇ ਰੱਸੀ ਪਾਈ ਹੈ ਤੇ ਨਾ ਪਾਉਂਦੇ ਵੀਰ ਹੁਣੀ।
ਆਹ ਵੇਖ ਲਓ ਵੀਰ ਜੀ, ਆਹ ਵੇਖੋ ਵੀਰ ਜੀ, ਉਹ ਨਹੀਂ ਲਿਆਉਣਾ ਡੰਗਰ ਵੀਰ ਜੀ ਜਿਹੜਾ ਨਾ ਵੀਰ ਜੀ, ਜਿਹਾ ਡੰਗਰ ਨਹੀਂ ਵਾੜਨਾ ਘਰੇ।
ਨਹੀਂ, ਠੀਕ ਹੈ ਵੀਰ ਜੀ ਤੁਹਾਡੀ ਗੱਲ।
ਵੀਰ ਜੀ, ਨਾਲੇ ਕਮੇਟੀ ਆਏ।
ਹਾਂਜੀ, ਇਹਦੇ ਵਿੱਚ ਕਮੇਟੀ ਆ।
ਸੱਠ ਹਜ਼ਾਰ ਦੀ ਵੀਰ ਜੀ ਟੁੱਕੀ ਵਿਕਣੀ, ਸੱਠ ਸੱਤਰ ਹਜ਼ਾਰ ਦੀ ਟੁੱਕੀ।
ਹਾਂਜੀ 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 ਵੀਰ ਜੀ।
ਹੁਣ ਵੀਰ ਜੀ ਮੁਫਤ ਦਾ ਰੇਟ ਦੇ ਦੇਣਾ ਸੀ।
ਵੇਖੋ ਵੀਰ ਜੀ, ਵੈੜ ਚੰਗੀ ਆ, ਰੰਗ ਵੀ ਵੈੜ ਨੂੰ ਚੰਗਾ ਲੱਗਾ ਵਾ। ਹੈ ਵੀ ਫਿਰ ਵੀਰ ਜੀ ਗੱਬਨ ਚੈੱਕ ਪਾਸ ਹੈ, ਕੋਈ ਵੀਰ ਭਰਾ ਲੈ ਜੂ ਸਾਂਭੂਗਾ, ਅਗਲੇ ਸੂਏ ਡਬਲ ਵਿਕੂਗੀ।
ਵੀਰ ਜੀ ਕੱਦ ਕਾਠ ਵਾਲੀ
ਅਠਾਰਾਂ ਵੀਹ ਲੀਟਰ ਦੁੱਧ ਦਿੰਦੀ ਰਹੀ ਹੈ, ਅਠਾਰਾਂ ਵੀਹ ਲੀਟਰ।
ਠੀਕ ਹੈ ਵੀਰ ਜੀ।
ਅਠਾਰਾਂ ਵੀਹ ਲੀਟਰ।
ਹਾਂਜੀ।
ਇਹ ਵੀ ਵੀਰ ਜੀ ਨਾਮੀ ਗਾਈ ਆ, ਇਹੋ ਜਿਹੀ ਨਹੀਂ ਮਾੜੀ ਮੋਟੀ ਗੱਲ।
ਵੇਖ ਲਓ ਵੀਰ ਜੀ, ਥਣ ਦਿਖਾ ਦਿੰਦਾ ਤੁਹਾਨੂੰ। ਕੱਲਾ ਕੱਲਾ ਥਣ ਤੇ ਕਿੱਡਾ ਸੋਹਣਾ ਲੱਗਾ, ਵੇਖੋ ਥਣ।
ਆਖੋ ਵੀਰ ਜੀ, ਜਵਾਬ ਵੇਖੋ ਵੀਰ ਜੀ।
ਸੋ ਆ ਵੇਖੋ ਵੀਰ ਜੀ, ਵੀਰ ਨੇ ਦਿਖਾਤਾ। ਠੰਡੀ ਸੀ ਲਿਆ, ਉਹ ਗੱਲ ਹੀ ਹੈਗੀ ਉਹਦੀ ਹੱਥ ਤੇ। ਹਾਂਜੀ, ਵੇਖੋ ਵੀਰ ਜੀ।
ਹੈਂ ਵੀਰ ਜੀ, ਚਵਾਂ ਥਣਾ ਇਹ ਵੇਖੋ ਦੁੱਧ ਇੱਕੋ ਜਿਹਾ ਦੁੱਧ ਵੀਰ ਜੀ।
ਨਹੀਂ ਹੈਗਾ ਵੀਰ ਜੀ। ਠੀਕ ਹੈ ਵੀਰ ਜੀ।
ਵੀਰ ਜੀ ਵੈੜ ਸੱਠ ਹਜ਼ਾਰ ਦੀ ਹੋਊਗੀ ਢੁੱਕੀ, ਸੱਠ ਹਜ਼ਾਰ ਦੀ ਢੁੱਕੀ ਵੈੜ ਸੱਠ ਹਜ਼ਾਰ ਦੀ ਆ।
ਹਾਂਜੀ ਹਾਂਜੀ।
ਤੇ ਵੀਰ ਜੀ ਨਾ ਹੀ ਵੇਲੋ ਕੋਈ ਰੇਟ ਕਰਨਾ ਜਿਹਦਾ ਪੰਜਾਹ ਨਾ ਪੰਤਾਲੀ,
ਗੇਟ ਦੇ ਗੜੀ ਤੱਕ ਨਹੀਂ ਦੁੱਧ ਆ ਪੰਦਰਾਂ
ਹਾਂਜੀ।
ਬਿਟਾ।
ਨਿਗਾਹ ਆ ਵੀਰ ਜੀ ਰੇਟ ਪਾਣਾ।
ਕਿੰਨਾ ਵੀਰ ਜੀ?
ਵੀਰ ਜੀ ਵੈੜ ਤੇ ਵਿਕਦੀ ਪੈਂਤੀ ਹਜ਼ਾਰ ਦੀ,
ਹਾਂਜੀ ਹਾਂਜੀ।
ਬੱਤੀ ਹਜ਼ਾਰ ਦੀ ਦੇ ਦਾਂਗੇ।
ਬੱਤੀ ਹਜ਼ਾਰ ਦੀ ਦੇ ਦਈਏ ਵੈੜ।
ਨਹੀਂ, ਬੱਤੀ ਨਹੀਂ, ਹੋਰ ਕਰੋ ਮਾਂ।
ਤੁਸੀਂ ਦੱਸ ਦਿਓ ਵੀਰ ਜੀ।
ਜਾਣ ਦੋ ਪੂੜਿਆਂ ਪੂੜਿਆਂ ਦੀ।
ਤੀਹ ਦੀ ਦੇ ਦਾਂਗੇ ਵੀਰ ਜੀ।
ਹਾਂਜੀ। ਤੀਹ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ ਵੀਰ ਜੀ, ਚੈੱਕ ਪਾਸ ਹੈ, ਗਾਰੰਟੀ ਜੇ ਆ। ਵੀਰ ਹੁਣੀ ਕਹਿੰਦੇ ਆਪਾਂ ਵੀ ਬੜਾ ਤੁਰ ਫਿਰ ਕੇ ਵੇਖਿਆ।
ਹਜ਼ਾਰ ਛੋੜ ਉਨੱਤੀ ਹਜ਼ਾਰ ਦੀ ਵੀਰ ਜੀ।
ਉਨੱਤੀ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ।
ਉਨੱਤੀ ਦੇ ਦਾਂਗੇ ਵੀਰ ਜੀ।
ਵੀਰ ਜੀ ਮਿਲਣੀ ਨਹੀਂ ਕਿਤੇ।
ਨਹੀਂ ਮਿਲਣੀ ਵੀਰ ਜੀ, ਠੀਕ ਆ ਵੀਰ ਹੁਣਾਂ ਰੇਟ।
ਚੈੱਕ ਪਾਸ ਹੈ, ਕਮੇਟੀ ਆ ਵੀਰ ਜੀ, ਦੂਣੇ ਰੁਪਈਏ ਸੱਠ ਹਜ਼ਾਰ ਦੀ ਵਿਕੂਗੀ ਵੈੜ।
ਵਿਕਦੀ ਵਿਕਦੀ ਵੀਰ ਜੀ, ਵਿਕਦੀ।
ਬਾਕੀ ਵੀਰ ਜੀ ਜਿਹੜਾ ਖੜੂ ਯਾਦ ਹੀ ਕਰੂਗਾ,
ਹਾਂਜੀ ਹਾਂਜੀ ਵੀਰ ਜੀ।
ਯਾਦ ਕਰੂਗਾ ਵੀਰ ਜੀ
ਮਤਲਬ ਬਹੁਤ ਵਧੀਆ ਵੈੜ ਆ
ਠੰਡੀ ਸੀ ਲਿਆ।
ਤੁਹਾਨੂੰ।
ਤੇ ਜਿੰਨਾ ਇਹਨਾਂ ਲੇਵਾ ਮਾਰਦੀ ਆ।
ਵੀਰ ਜੀ ਤੁਹਾਨੂੰ ਵੀ ਪਤਾ, ਤੁਸੀਂ ਵੀਰ ਜੀ ਇੰਨਾ ਚਿਰ ਵੀਡੀਓ ਸਾਡੇ ਬਣਾਉਣ ਡੇ ਜੇ, ਡੰਗਰ ਵੀਰ ਜੀ ਕਦੇ ਮਾੜਾ ਲਿਆਂਦਾ ਨਹੀਂ, ਚੰਗਾ ਵੀਰ ਜੀ ਸਿਰੇ ਦਾ ਡੰਗਰ ਲਿਆਈਦਾ ਵਾ।
ਠੀਕ ਆ ਵੀਰ ਜੀ। ਹਾਂਜੀ ਹਾਂਜੀ ਵੀਰ ਜੀ। ਨਹੀਂ ਵੀਰ ਜੀ, ਲਿਆਉਣਾ ਵੀ ਨਹੀਂ, ਮਹਾਰਾਜ ਨਾ ਕਰ ਪਾਵੇ। ਹਾਂਜੀ ਹਾਂਜੀ ਵੀਰ ਜੀ।
ਹਾਂਜੀ
ਇਹ 'ਚ ਕੋਈ ਘਾਟਾ ਨਹੀਂ ਜੀ, ਫਾਇਦਾ ਹੀ ਫਾਇਦਾ ਵਾ।
ਨਹੀਂ ਵੀਰ ਜੀ, ਇਹਦਾ ਘਾਟਾ ਕੋਈ ਨਹੀਂ, ਕਿਉਂ ਬਈ ਇਹ ਤੋਕੜ ਗੱਭਣਿਆਂ ਨੇ ਗਾਂ ਜੇ ਇੱਕ ਵੀਰ ਨੇ ਚੋਣੀ ਚੋਲੇ, ਜੇ ਗਾਂ ਨਹੀਂ ਤੁਹਾਡਾ ਕਰਦਾ ਫਿਰ ਬੰਦਾ ਆਪਣੇ ਪੈਸੇ ਡਬਲ ਕਰ ਸਕਦਾ।
ਬਾਕੀ ਨਾ ਜਰਸੀ ਚ ਆਉਂਦੀ ਆ, ਦੁੱਧ ਵੀ ਇਹਦਾ ਸੰਘਣਾ ਹੁੰਦਾ,
ਬਸ ਬਸ
ਹਾਂਜੀ ਹਾਂਜੀ ਵੀਰ ਜੀ।
ਵੀਰ ਜੀ।
ਅਠਾਰਾਂ ਵੀਹ ਲੀਟਰ ਦੁੱਧ ਕੱਢਦੀ ਰਹੀ।
ਕਈ ਵੀਰ ਜੀ ਇਹ ਕਮੇਟੀ ਵਾਲਾ ਹਿਸਾਬ ਹੈ, ਤੁਹਾਨੂੰ ਦੱਸਾਂ।
ਠੀਕ ਹੈ ਵੀਰ ਜੀ। ਹਾਂਜੀ ਹਾਂਜੀ।
ਕਮੇਟੀ ਹੈ ਵੀਰ ਜੀ, ਜਿਸ ਤਰ੍ਹਾਂ ਅਸੀਂ ਕਮੇਟੀ ਪਾਉਂਦੇ ਤਾਰਨੀ ਪੈਣੀ ਹੈ। ਇਹ ਵੀਰ ਜੀ ਦੁੱਧ ਵੀ ਚੋਈ ਜਾਣਾ, ਫੇਰ ਗੜੀ ਰੁਪਈਏ ਦੂਣੇ ਹੋਈ ਜਾਣੇ ਆ, ਘਰ ਦਾ ਚੱਲਦਾ ਜਾਣਾ ਵਾ।
ਹਾਂਜੀ। ਨਾਲੇ ਆਪਣਾ ਘਰ ਦਾ ਸਰਕਲ ਵੀ ਚੱਲਦਾ ਜਾਣਾ ਤੇ ਨਾਲੇ ਆਪਣੀ ਫੇਰ ਗਾਂ ਡਬਲ ਹੋ ਜਾਣੀ।
ਵੀਰ ਜੀ ਇਹ ਅੱਜ ਹੀ ਲਿਆਂਦੀ ਹੈ ਵੀਰ ਜੀ, ਠੰਡਾ ਦੀ ਗੱਲਬਾਤ ਆ, ਚੈੱਕ ਪਾਸ ਕਰਾ ਕੇ ਦੁੱਧ ਵੀਰ ਜੀ ਫੇਰ ਸੱਤ ਕਿਲੋ ਨੇ ਕਰ ਜਾਣਾ।
ਅੱਛਾ, ਪਾਸ ਕਰਾ ਲਈ ਤੁਸੀਂ ਆਪਣੀ ਗਰੰਟੀ 'ਚ।
ਹਾਂਜੀ ਹਾਂਜੀ, ਵੀਡੀਓ ਬਣੀ ਪਈ ਆਪਣੇ ਕੋਲ।
ਠੀਕ ਹੈ ਵੀਰ ਜੀ।
ਸੱਤ ਕਿਲੋ ਦੁੱਧ ਕਰ ਜਾਣਾ ਵੀਰ ਜੀ ਇਹਨੇ ਦੇ ਫੇਰ।
ਤੇ ਵੀਰ ਜੀ ਦੱਸਿਓ ਫਿਰ ਐਡਰੈਸ, ਨਾਂ ਤੇ ਨੰਬਰ।
ਸੋਨੂ ਜੀ, ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ।
ਹਾਂਜੀ।
ਫੋਨ ਨੰਬਰ ਅਠਾਨਵੇਂ ਸੱਤ ਚੁਰਾਸੀ ਜ਼ੀਰੋ ਦਸ ਉਣੰਜਾ।
ਹਾਂਜੀ।
ਅਠਾਨਵੇਂ ਸੱਤ ਸਤਾਨਵੇਂ ਅੱਠ ਸੋਲਾਂ ਪਚਾਸੀ ਚਾਰ ਪੈਂਤੀ।
ਵੀਰ ਜੀ, ਵੀਰ ਹੁਣੀ ਕਹਿੰਦੇ ਆਓ ਚਵਾਓ, ਪਾਸ ਕਰਕੇ ਗਰੰਟੀ ਨਾਲ
ਦੋ ਡੰਗ ਤਸੱਲੀ ਕਰਕੇ ਖੜੋ।
ਵੀਰ ਜੀ ਦੋ ਡੰਗ ਤਸੱਲੀ ਕਰੋ।
ਦੋ ਟਾਈਮ ਚਵਾ।
ਆਹ ਬੋਲੇ ਤੇ ਆ ਵੀਰ ਜੀ, ਬੋਲਾ ਬੰਦਾ ਵਾ,
ਹਾਂਜੀ ਹਾਂਜੀ। ਨਹੀਂ ਬੌਲਾ ਵੀਰ ਜੀ ਜਿਹੜੀ ਹੈ ਬੌਲੇ ਦੇ ਨਾੜੂ ਤਾਜ਼ਾ ਲੱਗਾ ਦਿਖਾਉਂਦਾ।
ਨਾੜੂ ਤਾਜ਼ਾ ਨਾਲ ਲੱਗਾ ਵੀਰ ਜੀ।
ਹਾਂਜੀ ਹਾਂਜੀ।
ਨਾਮੀ ਵੀਰ ਜੀ, ਨਾਮੀ ਵੈੜ ਹੈ, ਮਾੜੀ ਮੋਟੀ ਵੈੜ ਨਹੀਂ ਵੀਰ ਜੀ।
ਨਹੀਂ ਨਹੀਂ, ਠੀਕ ਹੈ ਵੀਰ ਜੀ।
ਹਾਂਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।